ਦੋਸਤੋ, ਕੀ ਹਾਲ ਚਾਲ? ਜਿਵੇਂ ਤੁਹਾਨੂੰ ਪਤਾ ਹੈ ਵੀ ਗਰਮੀਆਂ ਦਾ ਸੀਜ਼ਨ ਚੱਲੀ ਜਾਂਦਾ ਹੈ ਤੇ ਗਰਮੀਆਂ ਦੇ ਦਿਨਾਂ ਵਿੱਚ ਲਾਈਟ ਦਾ ਕੱਟ ਆਮ ਹੀ ਲੱਗ ਜਾਂਦਾ ਹੈ ਤੇ ਕਈ ਵਾਰੀ ਤਾਂ ਕਿਤੇ ਲਾਈਟ ਦੇ ਵਿੱਚ ਫਾਲਟ ਆ ਜਾਏ ਤੇ ਕਈ ਕਈ ਘੰਟੇ ਜਿਹੜੀ ਲਾਈਟ ਆਉਂਦੀ ਨਹੀਂ। ਤੇ ਇਹੋ ਜਿਹੇ ਟਾਈਮ ਦੇ ਵਿੱਚ ਆਪਾਂ ਨੂੰ ਜਿਹੜੀ ਚੀਜ਼ ਬਚਾਉਂਦੀ ਆ, ਉਹ ਆ ਇਨਵਰਟਰ ਆਪਣਾ। ਤੇ ਇਨਵਰਟਰ ਹਰੇਕ ਦੇ ਘਰੇ ਹੀ ਲੱਗਿਆ ਤਕਰੀਬਨ, ਤੇ ਜਦੋਂ ਲਾਈਟ ਦਾ ਲੰਮਾ ਕੱਟ ਹੋ ਜਾਂਦਾ ਤੇ ਉਦੋਂ ਇਨਵਰਟਰ ਦੀਆਂ ਫਿਰ ਚੀਕਾਂ ਨਿਕਲ ਜਾਂਦੀਆਂ। ਤੇ ਇਹੋ ਜਿਹੇ ਟਾਈਮ ਤੋਂ ਬਚਾਉਣ ਵਾਸਤੇ ਨਾ ਇੱਕ ਛੋਟਾ ਜਿਹਾ ਤਰੀਕਾ ਹੈ ਜਿਹੜਾ ਮੈਂ ਪਿਛਲੇ ਸਾਲ ਵੀ ਵਰਤਿਆ ਸੀਗਾ ਤੇ ਐਤਕੀ ਫੇਰ ਆਪਾਂ ਉਹੀ ਤਰੀਕਾ ਬਣਾਵਾਂਗੇ ਤੇ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰੀਏ ਤੇ ਥੋੜਾ ਬਹੁਤਾ ਜਿਹੜਾ ਬੈਕਅਪ ਹੈ ਇਹਦਾ, ਇਨਵਰਟਰ ਦਾ ਬੈਕਅਪ ਵਧਾ ਸਕੀਏ। ਇਹਦੇ ਨਾਲ ਫਰਕ ਜ਼ਰੂਰ ਪੈਂਦਾ। ਤੇ ਆਜੋ ਆਪਾਂ ਦੇਖਦੇ ਹਾਂ ਅੱਗੇ ਵੀ ਕੀ ਕੀ ਸਟੈਪ ਕਰਨੇ ਆ ਤੇ ਕਿਵੇਂ ਕਿਵੇਂ ਕਰਨੇ ਆ। ਕਰਨੇ ਸਾਵਧਾਨੀ ਨਾਲ ਤੇ ਤਾਂ ਕਿ ਥੋੜਾ ਬਹੁਤਾ ਜਿਹੜਾ ਬੈਕਅਪ ਵੱਧ ਜੇ ਤੇ ਇਨਵਰਟਰ ਦੀਆਂ ਚੀਕਾਂ ਨਿਕਲਣ ਤੋਂ ਬਚ। ਜਿਵੇਂ ਆਹ ਦੇਖੋ, ਇਨਵਰਟਰ ਆਪਣਾ ਐਕਸਾਈਡ ਕੰਪਨੀ ਦਾ ਤੇ ਬੈਟਰਾ ਇਹਦਾ ਲੂਮੀਨਸ ਦਾ। ਤੇ ਪਹਿਲੀ ਚੀਜ਼ ਤਾਂ ਇਹਦੇ ਵਿੱਚ ਆ ਦੇਖੋ, ਪਾਣੀ ਦਾ ਲੈਵਲ ਆ ਜਿਹੜਾ ਘਟਿਆ ਪਿਆ ਥੋੜਾ ਜਿਹਾ, ਤੇ ਇਹਦੇ ਵਿੱਚ ਇੱਕ ਤਾਂ ਆਪਾਂ ਪਾਣੀ ਪਾਵਾਂਗੇ ਤੇ ਦੂਜਾ ਜਿਹੜਾ ਕੰਮ ਕਰਨਾ ਉਹ ਕਰਨਾ ਇਹਦੀ ਸਫਾਈ। ਇਹਨੂੰ ਆਪਾਂ ਬੰਦ ਕਰਾਂਗੇ, ਬੰਦ ਕਰਕੇ ਇਹਨੂੰ ਖੋਲਾਂ, ਖੋਲ ਕੇ ਇਹਦਾ ਸਾਰਾ ਕੁਝ ਤੇ ਵਿੱਚੋਂ ਇਹਦੀ ਸਫਾਈ ਕਰਾਂਗੇ। ਤੇ ਕੀ ਕੀ ਸਟੈਪ ਕਰਨੇ ਇਹ ਮੈਂ ਤੁਹਾਨੂੰ ਦੱਸਦਾ। ਵੀ ਸਭ ਤੋਂ ਪਹਿਲਾਂ ਤਾਂ ਜਿਹੜਾ ਇਹਦਾ ਪਲੱਗ ਆ, ਆਪਾਂ ਇਹ ਬੰਦ ਕਰ ਦੇਣਾ। ਬੰਦ ਕਰਕੇ ਇਹਦਾ ਪਲੱਗ ਜਿਹੜਾ ਆਪਾਂ ਕੱਢ ਦੇਣਾ ਤੇ ਕੱਢਣਾ ਸਾਵਧਾਨੀ ਨਾਲ, ਥੋੜਾ ਜਿਹਾ ਬਚਾਅ ਨਾਲ। ਤੇ ਦੂਜੇ ਨੰਬਰ ਤੇ ਜਿਹੜਾ ਇਹਦਾ ਪਲੱਗ ਵਾਲਾ ਹੁੰਦਾ ਹੈ, ਪਿਛਲਾ ਪਲੱਗ ਜਿਹੜਾ ਆਊਟਪੁੱਟ ਵਾਲਾ, ਇਹ ਵੀ ਆਪਾਂ ਕੱਢ ਦੇਣਾ। ਇਹਨੂੰ ਕੱਢ ਕੇ ਆਪਾਂ ਤੇ ਵਾਪਸ ਉਸੇ ਦੇ ਵਿੱਚ ਹੀ ਫੇਰ ਲਾ ਦੇਣਾ ਤਾਂ ਕਿ ਘਰ ਦੀ ਜਿਹੜੀ ਸਪਲਾਈ ਆ ਉਹ ਚੱਲਦੀ ਰਹੇ। ਇਹਨੂੰ ਛੱਡ ਦੇਣਾ। ਹੁਣ ਇਹ ਜਿਹੜਾ ਸਰਕਟ ਇਹਦਾ, ਇਹ ਮੇਨ ਸਪਲਾਈ ਨਾਲੋਂ ਕੱਟਿਆ ਗਿਆ ਤੇ ਇਨਵਰਟਰ ਆਪਣਾ ਹੁਣ ਬੰਦ ਹੋ ਗਿਆ। ਇਨਵਰਟਰ ਬਿਲਕੁਲ ਬੰਦ ਹੋ ਗਿਆ। ਇਹਦਾ ਸਰਕਟ ਆ ਜਿਹੜਾ ਸਪਲਾਈ ਨਾਲੋਂ ਕੱਟਿਆ ਗਿਆ। ਤੇ ਹੁਣ ਅੱਗੇ ਆਪਾਂ ਇਹਨੂੰ ਕੀ ਆ, ਇਹਨੂੰ ਆਪਾਂ ਇਹਦੇ ਜਿਹੜੀਆਂ ਇਹਦੀਆਂ ਲੀਡਾਂ ਬੈਟਰੀ ਵਾਲੀਆਂ, ਤੇ ਆਹ ਵਾਲੀ ਤੇ ਆਹ ਲਾਲ ਵਾਲੀ, ਇਹ ਦੋਨੇ ਆਪਾਂ ਲੀਡਾਂ ਖੋਲਾਂਗੇ ਤੇ ਬੈਟਰਾ ਵੀ ਅਲੱਗ ਕਰ ਦਾਂਗੇ ਤੇ ਇਹਨੂੰ ਆਪਾਂ ਲਿਜਾ ਕੇ ਬਾਹਰ ਖੋਲ ਕੇ ਇਹਦੀ ਸਫਾਈ ਕਰਾਂਗੇ। ਤੇ ਇਹਨੂੰ ਖੋਲਣ ਵਾਸਤੇ ਆਪਾਂ ਚਾਬੀਆਂ ਵਰਤਾਂਗੇ ਤੇ ਇਹ ਕੰਮ ਲਈ ਥੋੜੀ ਜਿਹੀ ਸਾਵਧਾਨੀ ਵਰਤਣੀ ਹੈ ਤਾਂ ਕਿ ਕੋਈ ਝਟਕਾ ਝੁਟਕਾ ਨਾ ਲੱਗ ਸਕੇ। ਵੈਸੇ ਜਦੋਂ ਆਪਾਂ ਸਪਲਾਈ ਬੰਦ ਕਰ ਦੇਵਾਂਗੇ ਤਾਂ ਇਹਦੇ ਵਿੱਚ ਕਰੰਟ ਕਰੰਟ ਤਾਂ ਨਹੀਂ ਹੁੰਦਾ ਗਾ। ਤੇ ਆਪਾਂ ਇਹਨੂੰ ਚਾਬੀ ਲੈ ਕੇ ਤੇ ਇਹਨੂੰ ਆਪਾਂ ਖੋਲਾਂਗੇ ਦੋਨੇ ਲੀਡਾਂ ਨੂੰ।
ਤੇ ਇਹਨੂੰ ਸੱਜਣੋਂ ਬਾਹਰ ਲਿਆਂਦਾ ਆਪਾਂ ਕੱਢ ਕੇ, ਕਿਉਂਕਿ ਅੰਦਰ ਡਸਟ ਵਗੈਰਾ ਉੱਡ ਜੂਗੀ ਤੇ ਇਹਦੇ ਕਰਕੇ ਨਾ ਬਾਹਰ ਹੀ ਲਿਆਂਦਾ ਚੱਕ ਕੇ। ਤੇ ਇਹਨੂੰ ਹੁਣ ਆਪਾਂ ਸਾਰੇ ਆਪਾਂ ਇਹਦੇ ਜਿਹੜੇ ਆ ਸਕਰੂ ਆ ਤੇ ਚਾਰ ਚਫੇਰੋਂ ਇਹਦਾ ਢੱਕਣ ਖੋਲ੍ਹ ਲਿਆ ਆਪਾਂ, ਦੇਖੋ ਕਿੰਨੀ ਡਸਟ ਹੈ, ਐਂ ਜਮਾਂ ਭਰਿਆ ਪਿਆ ਜਾਲਿਆਂ ਨਾਲ ਤੇ ਮਿੱਟੀ ਨਾਲ। ਤੇ ਹੁਣ ਆਪਾਂ ਇਹਨੂੰ ਕਰਾਂਗੇ ਸਾਫ਼। ਬਲੋਰ ਲੈ ਲੈਣਾ, ਜੇ ਤਾਂ ਬਲੋਰ ਹੋਵੇ ਠੀਕ ਆ, ਨਹੀਂ ਤਾਂ ਜਿਹੜਾ ਸਾਈਕਲ ਵਾਲਾ ਹਵਾ ਭਰਨ ਵਾਲਾ ਪੰਪ ਹੁੰਦਾ ਉਹਦੀ ਮੂਹਰੋਂ ਨਲਕੀ ਲਾ ਕੇ ਉਹਦੇ ਨਾਲ ਵੀ ਸਾਫ਼ ਹੋ ਜਾਂਦਾ। ਆਪਾਂ ਬਲੋਰ ਨਾਲ ਸਾਫ਼ ਕਰਾਂਗੇ, ਬਲੋਰ ਹੈਗਾ ਆਪਣੇ ਕੋਲ। ਲਓ ਵੀ ਹੁਣ ਦੇਖੋ ਚਮਕ ਗਿਆ ਨਾ, ਐਂ ਜਮਾਂ ਬਣ ਗਈ ਗੱਲਬਾਤ। ਹੁਣ ਅੰਦਰ ਅੰਦਰੋਂ ਚੈੱਕ ਕਰ ਲੈਣਾ ਵੀ ਕੋਈ ਲੀਡ, ਕੋਈ ਤਾਰ, ਕੋਈ ਹਿੱਲ ਹੁੱਲ ਤਾਂ ਨਹੀਂ ਗਈ। ਤੇ ਫਿਰ ਆਪਾਂ ਇਹਨੂੰ ਬੰਦ ਕਰਕੇ ਢੱਕਣ ਲਾ ਕੇ ਤੇ ਫਿਰ ਆਪਾਂ ਵਾਪਸ ਫੇਰ ਲਾ ਦੇਣਾ। ਫਿਰ ਦੇਖੋ ਇਹਦਾ ਬੈਕਅਪ ਵੱਧਦਾ। ਜਦੋਂ ਸਾਫ਼ ਸਫਾਈ ਕਰਕੇ ਇਹਦੀ ਤੇ ਆਪਾਂ ਇਹਨੂੰ ਲੈ ਆਂਦਾ ਉੱਪਰ ਜਿੱਥੇ ਲੱਗਿਆ ਸੀ। ਤੇ ਇੱਕ ਚੀਜ਼ ਹੋਰ ਧਿਆਨ 'ਚ ਦੇਣ ਵਾਲੀ ਹੈ, ਜਿਹੜੀਆਂ ਇਹਦੀਆਂ ਆਹ ਲੀਡਾਂ ਹੁੰਦੀਆਂ ਜਿਹੜੀਆਂ ਬੈਟਰੀ ਦੇ ਨਾਲ ਲੱਗਦੀਆਂ, ਤੇ ਜੇ ਤੁਹਾਡੇ ਇਸ ਚੀਜ਼ ਨੂੰ ਸ਼ੂਰਾ ਲੱਗਿਆ ਹੋਇਆ ਇੱਥੇ ਇੱਥੇ ਐ ਨਾ ਸ਼ੂਰਾ ਬਣ ਕੇ ਐ ਪੂਰਾ ਬਣ ਜਾਂਦਾ ਹੁੰਦਾ, ਉਹ ਚੀਜ਼ ਬਣੀ ਹੋਈ ਤਾਂ ਨਾ ਲੀਡਾਂ ਕੱਟ ਕੇ ਤੇ ਦੁਬਾਰਾ ਇਹਨੂੰ ਆਹ ਥਿੰਬਲਾਂ ਲਾ ਕੇ, ਆਹ ਦੁਕਾਨ ਤੋਂ ਮਿਲ ਜਾਂਦੀ ਹੈ ਕਿਸੇ ਬਿਜਲੀ ਦੀ ਦੁਕਾਨ ਤੋਂ, ਤੁਸੀਂ ਆਹ ਥਿੰਬਲਾਂ ਕਹਿ ਕੇ ਲੈ ਲਿਓ ਤੇ ਲਾ ਕੇ ਇਹਨੂੰ ਤਾਂ ਫੇਰ ਇਹਦੇ 'ਚ ਕਨੈਕਸ਼ਨ ਕਰਿਓ, ਉਹ ਚੀਜ਼ ਵੀ ਬਹੁਤ ਫਰਕ ਪਾਉਂਦੀ ਬੈਕਅਪ ਦੇ ਉੱਪਰ। ਤੇ ਹੁਣ ਆਪਾਂ ਇਹਨੂੰ ਉਸੇ ਤਰ੍ਹਾਂ ਹੀ ਫੇਰ ਲਾ ਦਿਆਂਗੇ, ਲਾਲ ਤਾਰ ਨੂੰ ਜਿਹੜੀ ਆ ਪਲੱਸ ਵਾਲੇ ਪਾਸੇ ਤੇ ਕਾਲੀ ਤਾਰ ਨੂੰ ਮਾਈਨਸ ਵਾਲੇ ਪਾਸੇ ਲਾ ਕੇ ਤੇ ਫੇਰ ਇਹਨੂੰ ਔਨ ਕਰਾਂਗੇ ਤੇ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਦਾ ਲੈਵਲ ਆ ਜਿਹੜਾ ਘਟਿਆ ਪਿਆ, ਫਿਰ ਇਹ 'ਚ ਪਾਣੀ ਪਾਵਾਂਗੇ।
ਫਿਰ ਇਹਨੂੰ ਚਾਲੂ ਕਰਾਂਗੇ। ਬਈ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਸੈੱਲ ਆ ਜਿਹੜੇ ਇਹਦੇ ਘਟੇ ਪਏ ਆ, ਲੈਵਲ ਇਹਦਾ ਘਟਿਆ ਪਿਆ ਸੈੱਲਾਂ ਦਾ ਜਿਵੇਂ, ਤੇ ਇਹਦੇ ਵਿੱਚ ਓਨਾ ਕੁ ਪਾਣੀ ਪਾਉਣਾ ਵੀ ਜਿਹਦੇ ਨਾਲ ਥੋੜ੍ਹਾ ਬਹੁਤਾ ਜਿਹਾ ਲੈਵਲ ਆ ਜੇ। ਜੇ ਤੁਹਾਡੇ ਸੈੱਲ ਜਮਾਂ ਹੀ ਸੁੱਕੇ ਪਏ ਆ ਤਾਂ ਆਪਾਂ ਪਾਣੀ ਜਿਹੜਾ ਇੱਕੇ ਵਾਰੀ 'ਚ ਨਹੀਂ ਭਰ ਦੇਣਾ ਸਾਰਾ, ਹੌਲੀ ਹੌਲੀ ਭਰਨਾ ਦੋ ਤਿੰਨ ਦਿਨਾਂ, ਦੋ ਤਿੰਨ ਵਾਰੀਆਂ ਦੇ ਵਿੱਚ। ਤੇ ਜਿਵੇਂ ਇੱਕ ਦਿਨ ਥੋੜ੍ਹਾ ਜਿਹਾ ਪਾਣੀ ਪਾਤਾ ਤੇ ਫਿਰ ਹਫ਼ਤੇ ਕੁ ਤੋਂ ਪਾਣੀ ਪਾਤਾ। ਜਿਵੇਂ ਆਹ ਵਾਲੇ ਸੈੱਲ ਦੇ ਵਿੱਚ ਥੋੜ੍ਹਾ ਜਿਹਾ ਲੈਵਲ ਹੈਗਾ, ਲੈਵਲ ਵਾਲਾ ਇੰਡੀਕੇਟਰ ਵਾਲਾ ਹਿੱਲੀ ਜਾਂਦਾ, ਤੇ ਇਹ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹਦੇ ਵਿੱਚ ਹੈਗਾ ਉਹਦੇ 'ਚ ਕਿੰਨਾ ਕੁ ਪਾਉਣਾ ਤੇ ਜਿਹਦੇ ਵਿੱਚ ਹੈ ਨਹੀਂ ਗਾ ਪਾਣੀ ਜਮਾਂ ਵੀ ਉਹਦੇ ਵਿੱਚ ਕਿੰਨਾ ਕੁ ਪਾਉਣਾ। ਤੇ ਪਾਣੀ ਇਹਦੇ ਵਿੱਚ ਤੁਸੀਂ ਤੇਜ਼ਾਬ ਵੀ ਲੈ ਸਕਦੇ ਹੋ, ਬੈਟਰੀਆਂ ਤੇਜ਼ਾਬ, ਬੈਟਰੀ ਵਾਲਾ ਤੇਜ਼ਾਬ ਕਹਿ ਕੇ ਦੁਕਾਨ ਤੋਂ ਲੈ ਸਕਦੇ ਹੋ, ਨਹੀਂ ਤਾਂ ਆਰ ਓ ਵਾਲਾ ਪਾਣੀ ਹੈ ਜਿਹੜਾ ਉਹ ਪਾ ਸਕਦੇ ਹਾਂ, ਤੇ ਜਾਂ ਫਿਰ ਜਿਹੜਾ ਏ ਸੀ ਦੇ ਵਿੱਚੋਂ ਨਿਕਲਦਾ ਉਹ ਵਾਲਾ ਪਾਣੀ ਇਹਦੇ ਵਿੱਚ ਪਾ ਸਕਦੇ ਹਾਂ। ਤੇ ਬੋਤਲ 'ਚ ਪਾ ਲੈਣਾ ਤੇ ਥੋੜ੍ਹਾ ਥੋੜ੍ਹਾ ਇੱਕ ਵਾਰੀ ਸਾਰਿਆਂ ਦੇ ਵਿੱਚ ਪਾ ਦੇਣਾ। ਫਿਰ ਆਪਾਂ ਇੱਕ ਇੱਕ ਕਰਕੇ ਇਹਦਾ ਸੈੱਲ ਦਾ ਜਿਹੜਾ ਉੱਤੇ ਗੇਜ ਲੱਗੀ ਹੁੰਦੀ ਉਹਦੇ ਨਾਲ ਚੈੱਕ ਕਰ ਲਾਂਗੇ ਵੀ ਕਿੰਨਾ ਕੁ ਭਰ ਗਿਆ। ਤੇ ਇੱਕੇ ਵਾਰੀ 'ਚ ਸਾਰਾ ਨਹੀਂ ਪਾਉਣਾ, ਕਿਉਂਕਿ ਪਾਣੀ ਨੂੰ ਤੇਜ਼ਾਬ 'ਚ ਬਣਾਉਣ ਵਾਸਤੇ ਬੈਟਰੀ ਨੂੰ ਟਾਈਮ ਚਾਹੀਦਾ। ਇੱਕੇ ਦਮ ਆਪਾਂ ਜੇ ਸਾਰੇ ਸੈੱਲ ਭਰ ਦਿੰਦੇ ਹਾਂ ਤਾਂ ਫਿਰ ਉਹ ਇਕੱਲਾ ਪਾਣੀ ਰਹਿ ਜਾਂਦਾ, ਫਿਰ ਤੇਜ਼ਾਬ ਬਣਾਉਣ ਦੇ ਵਿੱਚ ਉਹਨੂੰ ਟਾਈਮ ਲੱਗਦਾ ਤੇ ਬੈਕਅਪ ਜਿਹੜਾ ਵਧਣ ਦੀ ਬਜਾਏ ਘੱਟ ਜਾਂਦਾ। ਤੇ ਆਪਾਂ ਜਿਵੇਂ ਇੱਕ ਦਿਨ ਪਾਣੀ ਪਾਤਾ, ਫਿਰ ਹਫ਼ਤੇ ਬਾਅਦ ਫਿਰ ਥੋੜ੍ਹਾ ਜਿਹਾ ਪਾ ਦੇਣਾ, ਵੀ ਰੁਕ ਰੁਕ ਕੇ ਪਾ ਦੇਣਾ ਤਾਂ ਕਿ ਬੈਟਰੀ ਨੂੰ ਤੇਜ਼ਾਬ ਬਣਾਉਣ ਦੇ ਵਿੱਚ ਟਾਈਮ ਨਾ ਲੱਗੇ ਤੇ ਉਦੋਂ ਨੂੰ ਵੀ ਤੇਜ਼ਾਬ ਬਣ ਜੇ। ਤੇ ਇਸ ਤਰ੍ਹਾਂ ਜਿਵੇਂ ਹੁਣ ਤਕਰੀਬਨ ਦੋ ਲੀਟਰ ਦੇ ਕਰੀਬ ਪਾਣੀ ਆਪਾਂ ਪਾ ਦਿੰਦੇ ਸਾਰੇ ਸੈੱਲਾਂ 'ਚ। ਤੇ ਹੁਣ ਆਪਾਂ ਇਹਦੇ 'ਚ ਵੇਖਦੇ ਹਾਂ ਲੈਵਲ ਕਿੰਨਾ ਆ ਗਿਆ। ਦੇਖੋ ਜਿਵੇਂ ਹੁਣ ਆਹ ਸੈੱਲ ਦੇ ਵਿੱਚ ਪਾਣੀ ਪੂਰਾ ਹੋ ਗਿਆ। ਆਪਾਂ ਇੰਨਾ ਲੈਵਲ ਰੱਖਣਾ ਹੁੰਦਾ, ਠੀਕ ਹੈ ਜੀ, ਜਮਾਂ ਵੀ ਨਹੀਂ ਭਰਨਾ ਗਾ, ਇੰਨਾ ਕੁ ਲੈਵਲ ਰੱਖਾਂਗੇ। ਤੇ ਇਹ ਲੈਵਲ ਹੁਣ ਇਹਦਾ ਸਹੀ ਹੋ ਗਿਆ। ਇਹਦੇ ਵਿੱਚ ਘੱਟ ਸੀਗਾ ਪਰ ਓਨਾ ਘੱਟ ਨਹੀਂ ਸੀਗਾ, ਇਹਦੇ ਵਿੱਚ ਹਜੇ ਥੋੜ੍ਹਾ ਜਿਹਾ ਘੱਟ ਪਿਆ। ਆਪਾਂ ਸਾਰੇ ਸੈੱਲਾਂ ਦਾ ਲੈਵਲ ਐ ਚੈੱਕ ਕਰ ਲੈਣਾ। ਤਕਰੀਬਨ ਤਕਰੀਬਨ ਆਪਣੇ ਬੈਟਰੀ ਦੇ ਵਿੱਚ ਪਾਣੀ ਪੂਰਾ ਹੋ ਗਿਆ ਦੋ ਲੀਟਰ ਨਾਲ, ਕਿਉਂਕਿ ਮੈਂ ਪਾਣੀ ਇਹਦਾ ਮੇਨਟੇਨ ਹੀ ਰੱਖਦਾ, ਕੋਈ ਜ਼ਿਆਦਾ ਘਟਣ ਨਹੀਂ ਦਿੰਦਾ। ਮਹੀਨੇ ਕੁ ਬਾਅਦ ਇਹਦਾ ਪਾਣੀ ਆਪਾਂ ਥੋੜ੍ਹਾ ਬਹੁਤਾ ਪਾ ਪਾ ਦਈਦਾ, ਲੀਟਰ ਕੁ ਦੀ ਮੇਨਟੇਨ। ਇਹਦਾ ਇਹ ਸੈੱਲ ਦਾ ਵੀ ਪਾਣੀ ਪੂਰਾ, ਬਸ ਆਹ ਇੱਕ ਸੈੱਲ ਦਾ ਪਾਣੀ ਘੱਟ ਹੈ, ਇਹਦੇ 'ਚ ਆਪਾਂ ਹੋਰ ਥੋੜ੍ਹਾ ਜਿਹਾ ਹੋਰ ਪਾ ਦਾਂਗੇ। ਲਓ ਵੀ ਆਪਾਂ ਸਾਰੇ ਸੈੱਲਾਂ ਦੇ ਵਿੱਚ ਇਹਦਾ ਪਾਣੀ ਕਰਤਾ ਪੂਰਾ, ਤੇ ਬਸ ਹੁਣ ਇਹਦੀਆਂ ਆਪਾਂ ਤਾਰਾਂ ਲਾਵਾਂਗੇ। ਸਭ ਤੋਂ ਪਹਿਲਾਂ ਜਿਹੜੀ ਆਹ ਤਾਰ ਆਪਾਂ ਆਊਟਪੁੱਟ ਵਾਲੀ ਲਾਈ ਸੀਗੀ, ਸਿੰਗਲ ਤਾਰ ਵਾਲੀ, ਇਹਨੂੰ ਕੱਢ ਕੇ ਆਪਾਂ ਇਨਵਰਟਰ ਦੇ ਮਗਰ ਲਾਵਾਂਗੇ। ਤੇ ਲਾਇਓ ਧਿਆਨ ਨਾਲ ਇਹਨੂੰ, ਇਹਦੀਆਂ ਹੱਥ ਨਾ ਲੱਗ ਜਾਣ, ਕਿਉਂਕਿ ਇਹਦੇ ਵਿੱਚ ਕਰੰਟ ਹੁੰਦਾ ਹੀ ਹੈ। ਤੇ ਜਿਹੜੀ ਇਹਦੀ ਇਨਵਰਟਰ ਦੀ ਮੇਨ ਸਪਲਾਈ ਆ, ਫਿਰ ਆਪਾਂ ਇਹ ਲਾ ਦਾਂਗੇ। ਇਨਵਰਟਰ ਦੀ ਮੇਨ ਸਪਲਾਈ ਲਾ ਕੇ ਆਪਾਂ ਇਹਦੀ ਪਾਵਰ ਕਰ ਦਾਂਗੇ ਔਨ। ਤੇ ਲਓ ਜੀ, ਇਨਵਰਟਰ ਚਾਰਜ ਹੋਣ ਲੱਗ ਗਿਆ ਤੇ ਇਹਦੇ ਬਾਅਦ ਆਪਾਂ ਇਹਨੂੰ ਕਰ ਦਾਂਗੇ ਔਨ। ਲਓ ਜੀ, ਤੇ ਹੁਣ ਇਹਦਾ ਬੈਕਅਪ ਤੇ ਪਊਗਾ ਫਰਕ। ਤੇ ਜਿਹੜੇ ਜਿਹੜੇ ਸੱਜਣ ਨੇ ਕਰਨਾ ਜਾਂ ਕਰ ਲਿਆ ਤਾਂ ਜ਼ਰੂਰ ਦੱਸਿਓ ਜੀ ਕਮੈਂਟ ਦੇ ਵਿੱਚ ਵੀ ਅਸੀਂ ਆਹ ਸੱਜਣ ਕੰਮ ਕੀਤਾ ਸੀਗਾ, ਆਹ ਕੰਮ ਕਰਨ ਦੇ ਨਾਲ ਆਪਣਾ ਬੈਕਅਪ ਵਧ ਗਿਆ। ਤੇ ਕਰਨਾ ਜ਼ਰੂਰ ਹੈ ਇਹ ਸਾਵਧਾਨੀ ਦੇ ਨਾਲ, ਤੇ ਨਹੀਂ ਤਾਂ ਫਿਰ ਕਿਸੇ ਮਿਸਤਰੀ ਦੀ ਮਦਦ ਲੈ ਲਿਓ ਜੀ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਕਿ ਹੋਰ ਕੋਈ ਸੱਜਣ ਇਹਦਾ ਲਾਹਾ ਲੈ ਸਕੇ। ਧੰਨਵਾਦ ਜੀ।